ਕਿਉਂ? ਇਹਨਾਂ ਤੋਂ ਬਿਨਾਂ ਤਾਂ ਮੇਲਾ ਹੀ ਅਧੂਰਾ ਗਾ ਕਹਿੰਦੇ। ਲਓ ਬਈ, ਚੈੱਕ ਕਰੋ, ਚੈਰੀ ਚੂਰੀ ਪਾਈ ਹੋਈ ਆ ਪੂਰੀ ਉੱਪਰ। ਇੱਧਰ ਰੰਗ ਬਰੰਗੀ ਬਰਫੀ ਸਜਾਈ ਪਈ ਹੈਗੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਸੋ ਸਵਾਗਤ ਕਰਦੇ ਆ ਤੁਹਾਡਾ ਸਭ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਰਾਏਕੋਟ ਸ਼ਹਿਰ ਦੇ ਵਿੱਚ, ਜਿੱਥੇ ਕਿ ਬਹੁਤ ਹੀ ਭਾਰੀ ਮੇਲਾ ਲੱਗਦਾ ਗਾ ਜੀ ਬਾਬਾ ਗੁੱਗਾ ਜੀ ਦਾ। ਤੇ ਇਹੀ ਮੇਲਾ ਜਿਹੜਾ ਛਪਾਰ ਦਾ ਮੇਲਾ ਹੁੰਦਾ, ਉੱਥੋਂ ਚੱਲ ਕੇ ਫਿਰ ਅੱਗੇ ਰਾਏਕੋਟ ਆਉਂਦਾ ਗਾ ਜੀ। ਤੇ ਅੱਜ ਜਿਹੜਾ ਰਾਏਕੋਟ ਦੇ ਮੇਲੇ ਦਾ ਆਖਰੀ ਦਿਨ ਹੈਗਾ, ਤੇ ਅੱਜ ਦੇ ਦਿਨ ਦੇ ਵਿੱਚ ਕੀ ਮਾਹੌਲ ਚਾਲ ਆ ਰਾਏਕੋਟ ਦੇ ਮੇਲੇ ਦਾ, ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਆਪਣੇ ਨਾਲ ਹੈਗਾ ਜੀ ਉਸਮਾਨ ਭਤੀਜਾ ਮੇਰਾ, ਤੇ ਦੂਜਾ ਭਤੀਜਾ ਵੀਡੀਓ ਬਣਾ ਰਿਹਾ ਹੈਗਾ, ਤੇ ਉਹ ਵੀ ਆਪਾਂ ਤੁਹਾਨੂੰ ਮਿਲਾ ਦਿੰਦੇ ਹੈਗੇ ਜੀ। ਉਹਦਾ ਨਾਂ ਹੈਗਾ ਗਾ ਅਰਮਾਨ ਅਲੀ। ਤੇ ਇਹ ਨੌਜਵਾਨ ਗੱਭਰੂ ਜੀ। ਤੇ ਇਧਰਲੇ ਪਾਸੇ ਨੂੰ ਆ ਜੀ ਮੇਲਾ, ਤੇ ਇਧਰਲੇ ਪਾਸੇ ਝੂਲੇ ਝਾਲੇ ਲੱਗੇ ਹੋਏ ਨੇ। ਰੌਲਾ ਰੱਪਾ ਬਹੁਤ ਪਈ ਜਾਂਦਾ, ਪਤਾ ਨਹੀਂ ਆਵਾਜ਼ ਕਿਵੇਂ ਆਉਂਦੀ ਹੋਊਗੀ। ਤੇ ਆਪਾਂ ਚੱਲਦੇ ਆਂਗੇ ਉਧਰ ਨੂੰ, ਪਹਿਲਾਂ ਤੁਹਾਨੂੰ ਬਾਜ਼ਾਰ ਦਿਖਾਉਣੇ ਆਗੇ, ਮੇਲਾ ਗਿੱਲਾ ਦਿਖਾਉਣੇ ਆ, ਤੇ ਜਿਹੜੀ ਜਗ੍ਹਾ ਬਣੀ ਹੋਈ ਹੈਗੀ, ਗੁੱਗਾ ਮਾੜੀ ਬਣੀ ਹੋਈ ਆ, ਉਹਦੇ ਦਰਸ਼ਨ ਕਰਾਵਾਂਗੇ ਤੇ ਫਿਰ ਉਸ ਤੋਂ ਬਾਅਦ ਝੂਟਿਆਂ ਵੱਲ ਹੋਵਾਂਗੇ ਜੀ। ਤੇ ਲਓ ਵੀ, ਇਹ ਹੈਗਾ ਮੇਲੇ ਦਾ ਮਾਹੌਲ। ਤੇ ਇੱਧਰ ਮੰਡੀ ਦੇ ਵਿੱਚ ਵੀ ਆ ਜਿਹੜਾ ਮੇਲਾ ਪੂਰਾ ਮਘਿਆ ਹੋਇਆ ਹੈਗਾ, ਲੋਕਾਂ ਦਾ ਇਕੱਠ ਪੂਰਾ ਹੈਗਾ। ਅੱਜ ਆਖਰੀ ਦਿਨ ਹੈਗਾ ਮੇਲੇ ਦਾ, ਉਹਦੇ ਕਰਕੇ। ਤੇ ਸਮਾਂ ਵੀ ਸ਼ਾਮ ਦੇ 6 ਵਜੇ ਦਾ ਹੋ ਗਿਆ। ਅਸੀਂ ਵੀ ਸ਼ਾਮ ਨੂੰ ਜਾਣ ਕੇ ਆਏ, ਕਿਉਂਕਿ ਦੁਪਹਿਰੇ ਗਰਮੀ ਬਹੁਤ ਹੁੰਦੀ ਹੈ ਤੇ ਇਕੱਠ ਵੀ ਨਹੀਂ ਹੁੰਦਾ ਦੁਪਹਿਰੇ, ਤੇ ਤਾਂ ਕਰਕੇ ਲੋਕ ਵੀ ਨੇ ਜਿਹੜੇ ਹੁਣ ਠੰਡੇ ਜਿਹੇ ਹੋਏ ਬਾਹਰ ਨਿਕਲੇ ਨੇ ਘਰਾਂ ਚੋਂ, ਤੇ ਜਵਾਕਾਂ ਜੱਲਿਆਂ ਨੂੰ ਲੈ ਕੇ ਘੁਮਾਉਣ ਫਿਰਾਉਣ ਆਏ ਨੇਗੇ ਮੇਲੇ ਤੇ। ਇੱਧਰ ਆ ਝੂਟੇ ਲਈ ਜਾਂਦੇ ਨੇਗੇ, ਆਹ ਦੇਖੋ। ਤੇ ਆਪਾਂ ਤੁਹਾਨੂੰ ਉਧਰ ਰੋਡ ਤੇ ਵੀ ਲੈ ਕੇ ਚੱਲਦੇ ਆਂਗੇ ਅੱਗੇ। ਬਹੁਤ ਭਾਰੀ ਇਕੱਠ ਹੈਗਾ, ਜਾਮ ਹੀ ਲੱਗਿਆ ਪਿਆ ਹੈਗਾ ਸੜਕਾਂ ਤੇ ਪੂਰਾ। ਤੇ ਅੱਜ ਹੁਣ ਆਪਾਂ ਤੁਹਾਨੂੰ ਸੜਕ ਤੇ ਨੂੰ ਲੈ ਚੱਲਦੇ ਆਂਗੇ ਤੇ ਸੜਕ ਤੇ ਦਿਖਾਉਣੇ ਆਂਗੇ ਮੇਲੇ ਦਾ ਕੀ ਮਾਹੌਲ ਚਾਲ ਹੈਗਾ ਜੀ। ਤੇ ਸਾਰੇ ਕਿਤੇ ਦੁਕਾਨਾਂ ਦਕੂਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਛਪਾਰ ਦੇ ਮੇਲੇ ਤੇ ਵੀ ਜਾਣਾ ਸੀਗਾ, ਪਰ ਕੁਝ ਕਾਰਨਾਂ ਕਰਕੇ ਜਿਹੜਾ ਉੱਥੇ ਨਹੀਂ ਜਾ ਹੋਇਆ, ਤੇ ਉਹਦੇ ਲਈ ਮਾਫੀ ਚਾਹੁੰਦੇ ਆਂਗੇ। ਤੇ ਅੱਜ ਰਾਏਕੋਟ ਦੇ ਮੇਲੇ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਪਹਿਲੇ ਦਿਨ ਦਾ ਹਰ ਕੋਈ ਕਰਾਉਂਦਾ ਦਰਸ਼ਨ, ਆਪਾਂ ਤੁਹਾਨੂੰ ਆਖਰੀ ਦਿਨ ਤੇ ਦਿਖਾਉਣੇ ਆਗੇ ਮੇਲੇ ਕਿਵੇਂ ਦੇ ਹੁੰਦੇ ਨੇਗੇ। ਜਵਾਕਾਂ ਦੀਆਂ ਖੇਡਣ ਵਾਲੀਆਂ ਚੀਜ਼ਾਂ, ਉਹਨਾਂ ਦੀਆਂ ਦੁਕਾਨਾਂ ਤੇ ਸੂਜੀ ਦੀ ਬਰਫੀ, ਸਮੋਸੇ, ਖਾਣ ਪੀਣ ਦੀਆਂ ਚੀਜ਼ਾਂ, ਇਹ ਸਾਰਾ ਕੁਝ ਬਈ ਮੇਲਿਆਂ ਗੇਲਿਆਂ ਦੀ ਰੌਣਕ ਆ। ਤੇ ਜਾਮ ਦੇਖੋ ਤੁਸੀਂ ਸੜਕਾਂ ਤੇ ਕਿੰਨਾ ਗਾ, ਬਹੁਤ ਜ਼ਿਆਦਾ ਜਾਮ ਲੱਗਦਾ ਗਾ ਮੇਲੇ ਤੇ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਗਾ। ਆਪਾਂ ਵੀ ਪਰਲੇ ਪਾਸੇ ਨੂੰ ਹੋ ਜਾਈਏ ਇੱਕ ਵਾਰੀ।
ਬਹੁਤ ਇਕੱਠ ਆ ਬਈ। ਤੇ ਲਓ ਬਈ, ਤੇ ਇੱਧਰ ਨੂੰ ਨਾ ਤਾਜਪੁਰ ਚੌਂਕ ਇੱਧਰਲੇ ਪਾਸੇ ਰਹਿ ਜਾਂਦਾਗਾ, ਤਾਜਪੁਰ ਚੌਂਕ ਪਿੱਛੇ। ਤੇ ਉਹ ਤਾਜਪੁਰ ਚੌਂਕ ਤੋਂ ਪਰੇ ਤੋਂ ਮੇਲਾ ਜਿਹੜਾ ਉਹ ਸਟਾਰਟ ਹੋ ਜਾਂਦਾਗਾ। ਤੇ ਤਾਜਪੁਰ ਚੌਂਕ ਤੋਂ ਲੈ ਕੇ ਇੱਧਰ ਨੂੰ ਬਾਬੇ ਵਾਲੇ ਚੌਂਕ ਤੱਕ ਜਿਹੜਾ ਮੇਲਾ ਇਹ ਭਰਿਆ ਹੁੰਦਾਗਾ ਜੀ ਪੂਰਾ। ਲਗਭਗ 2-3 ਕਿਲੋਮੀਟਰ ਦਾ ਜਿਹੜਾ ਸਫ਼ਰ ਲੰਬਾ ਰਸਤਾ ਹੈਗਾ ਇਹ, ਉਹ ਸਾਰਾ ਮੇਲੇ ਨਾਲ ਭਰਿਆ ਹੁੰਦਾ ਹੈਗਾ। ਉਹਦੇ ਕਰਕੇ ਇੱਥੇ ਜਾਮ ਵੀ ਬਹੁਤ ਲੱਗਦਾ ਹੈਗਾ। ਲੈਣਾ ਝੂਟਾ ਕੋਈ? ਚੰਡੋਲ ਤੇ ਝੂਟਾ ਲੈਣਾ? ਡਰੀ ਨਾ ਜਾਈ ਮੁੜ ਕੇ। ਤੈਂ ਤਾਂ ਨਹੀਂ ਖਾਣਾ ਕੁਛ? ਤੇ ਚੰਡੋਲ ਤੇ ਝੂਟਾ ਵੀ ਦਵਾਉਣੇ ਆ ਤੁਹਾਨੂੰ ਭਾਈ, ਉਧਰ ਜਲੇਬੀਆਂ ਦਾ। ਤੇ ਵੀਡੀਓ ਦਾ ਆਨੰਦ ਮਾਣੋ ਬਸ, ਆਪਾਂ ਘੱਟ ਬੋਲਾਂਗੇ, ਮਿਊਜ਼ਿਕ ਲਾਵਾਂਗੇ। ਤੇ ਮੇਲਾ ਗੇਲਾ ਦੇਖੋ ਤੁਸੀਂ, ਰੌਣਕ ਮੇਲਾ ਆਸੇ। ਲਓ ਭਾਈ, ਸੂਜੀ ਦੀ ਬਰਫੀ ਰੰਗ ਬਰੰਗੀ, ਕਿਆ ਬਾਤ ਹੈ ਜੀ। ਤੇ ਮੇਲਿਆਂ ਦੇ ਵਿੱਚ ਇਹ ਚੀਜ਼ਾਂ ਆਮ ਹੁੰਦੀਆਂ ਨੇਗੀਆਂ। ਕੁਲਫੀ ਗਰਮਾ ਗਰਮ, ਕੁਲਫੀ ਗਰਮਾ ਗਰਮ। ਇਹ ਭਗਵੰਤ ਮਾਨ ਵਾਲੀ ਨਹੀਂ ਹੈਗੀ, ਪਰ ਇਹ ਜੱਟਾਂ ਵਾਲਿਆਂ ਦੀ ਕੁਲਫੀ ਹੈ ਜੀ। ਇਹ ਲਓ ਭਾਈ, ਲੱਕੀ ਡਰਾ ਕੂਪਨ, ਜਿਹਨੇ ਲਾਟਰੀ ਪਾਉਣੀ ਹੈਗੀ ਇੱਥੇ ਆ ਬਾਈ ਉਹਨਾਂ ਕੋਲੇ ਪਾ ਸਕਦਾ।
100 ਰੁਪਇਆ ਬਾਕੀ ਵੀਰੇ, ਜਿਹੜਾ ਇੱਕ ਹੀ ਰਹਿ ਗਿਆ ਆਪਣੇ ਕੋਲ। 14 ਦੇ ਸਾਲ ਨੂੰ ਬੰਪਰ ਕਾਰਨ ਦੇ ਹੱਥ। ਪਹਿਲਾ ਇਨਾਮ ਵਾਸ਼ਿੰਗ ਮਸ਼ੀਨ ਤੇ ਦੂਜਾ ਇਨਾਮ
ਕਿਆ ਬਾਤ ਹੈ। ਰਾਏਕੋਟ ਤੋਂ ਨੇ ਜੀ ਇਹ ਬਾਈ, ਲੱਕੀ ਡਰਾ ਕੱਢ ਰਹੇ ਨੇਗੇ। 100 ਰੁਪਏ ਦਾ ਕੂਪਨ ਹੈਗਾ ਤੇ ਉਹਦੇ ਵਿੱਚ ਪਹਿਲਾ ਇਨਾਮ ਵਾਸ਼ਿੰਗ ਮਸ਼ੀਨ ਹੈਗੀ ਤੇ ਦੂਜਾ ਇਨਾਮ LED ਹੈਗੀ ਜੀ 32 ਇੰਚੀ।
ਦੋ ਗੱਲ ਹੋ ਗਿਆ।
ਕਿਆ ਬਾਤ ਹੈ ਜੀ।
100 ਰੁਪਇਆ ਵੀਰੇ, ਸ਼ਾਂਤੀ ਦਾ ਭਾਈ, ਇੱਥੇ ਵੀ ਜਿਹੜੇ ਕਰੋ ਬਾਕੀ
ਲਓ ਭਾਈ, ਜੇ ਕਿਸੇ ਨੇ ਟੈਟੂ ਬਣਵਾਉਣਾ ਗਾ, ਲਓ ਡਿਜ਼ਾਈਨ ਚੈੱਕ ਕਰੋ ਟੈਟੂਆਂ ਦੇ। ਲਓ, ਬਣਵਾਉਣਾ ਓਏ ਟੈਟੂ ਬਣਵਾਉਣਾ? ਬਣਵਾ ਲਾ ਉਰੇ, ਬਣਵਾ ਲਾ ਉਰੇ, ਉਰੇ ਆਹ ਦੇ ਬਣੀ ਜਾਂਦਾ ਇੱਥੇ।
ਨਾਮ ਲਿਖਾਇਆ ਬਾਈ ਨੇ। ਲਓ ਭਾਈ, ਬਾਈ ਨੇ ਤਾਂ ਬਣਵਾ ਲਿਆ ਟੈਟੂ। ਤੇ ਚੱਲਦੇ ਆਂਗੇ ਆਪਾਂ ਅੱਗੇ। ਪਹਿਲਾਂ ਆਪਾਂ ਦਰਸ਼ਨ ਕਰਦੇ ਆਂਗੇ ਜਗ੍ਹਾ ਦੇ ਜਿਹੜੀ ਬਾਬਾ ਗੁੱਗਾ ਮਾੜੀ ਬਣੀ ਹੋਈ ਹੈਗੀ, ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਚੰਡੋਲ, ਕਿਸ਼ਤੀਆਂ, ਝੂਲੇ, ਜਿਹੜਾ ਸਾਰਾ ਕੁਝ ਉਹ ਦਿਖਾਵਾਂਗੇ। ਨਾਲੇ ਥੋੜਾ ਜਿਹਾ ਹਨੇਰਾ ਹੋ ਜੂ, ਲਾਈਟਾਂ ਵਗੈਰਾ ਚੱਲ ਪੈਣਗੀਆਂ, ਹੋਰ ਵੀ ਮਾਹੌਲ ਬਣ ਜੂਗਾ ਵਧੀਆ। ਠੀਕ ਹੋ?
ਠੀਕ ਆ ਜੀ, ਵਧੀਆ।
ਓਕੇ, ਵਧੀਆ ਰਹਿਣੇ ਚ ਆ ਮੇ ਇਕੱਠ ਬਹੁਤ ਜ਼ਿਆਦਾ ਹੈਗਾ।
ਮੇਲਾ ਬਹੁਤ ਭਰਿਆ ਜੀ। 2 ਦਿਨ ਵਿਹਲਾ ਰਿਹਾ ਵਾ, ਮੀਂਹ ਪੈਂਦਾ ਰਿਹਾ ਵੱਧ।
ਹਾਂ, ਵਾਹ, ਕਿਆ ਬਾਤ ਹੈ ਜੀ, ਆਨੰਦ ਲੈ ਰਹੇ ਹੋ ਪੂਰਾ?
ਅੱਜ ਪੂਰਾ ਰਸ ਆ। ਆਨੰਦ ਪੂਰਾ ਰਿਹਾ।
ਵਾਹ, ਠੀਕ ਹੈ ਜੀ। ਤੇ ਲੋ ਬਾਈ, ਪਕੌੜੇ, ਬ੍ਰੈਡ, ਮਿਰਚਾਂ ਛਕੋ ਜਿਹੜਾ ਕੁਝ ਜੀ ਕਰਦਾ ਆ।
ਹੋ ਗਿਆ ਵਾ ਮੇਲਾ।
ਤੇ ਕੀ ਹਾਲ ਆ ਬਈ? ਇਹ ਆਪਾਂ Malwa Boy ਦੇ ਨਾਮ ਤੇ ਹੈਗਾ ਚੈਨਲ YouTube ਤੇ, ਉਹਦੇ ਤੇ ਪਾਵਾਂਗੇ। ਠੀਕ ਆ ਵੀਰੇ। ਤੇ ਇਧਰਲੇ ਪਾਸੇ ਆ ਗਏ ਜੀ ਇਹ ਚੰਡੋਲ ਵਗੈਰਾ, ਕਿਸ਼ਤੀਆਂ ਕੁਸ਼ਤੀਆਂ ਨੇ ਸਾਰਾ ਕੁਝ। ਤੇ ਇਧਰਲੇ ਪਾਸੇ ਆਪਾਂ ਬਾਅਦ ਚੋਂ ਆਵਾਂਗੇ, ਪਹਿਲਾਂ ਆਪਾਂ ਉਧਰ ਜਾਈਏ ਜਗ੍ਹਾ ਤੇ ਜੀ। ਤੇ ਆਹ ਲਓ ਭਾਈ, ਜਲੇਬੀਆਂ, ਪਕੌੜੇ, ਖਜਲਾ, ਇਹਨਾਂ ਤੋਂ ਬਿਨਾ ਮੇਲਾ ਅਧੂਰਾ ਗਾ। ਠੀਕ ਹੋ ਜੀ? ਸਤਿ ਸ੍ਰੀ ਅਕਾਲ ਜੀ। ਆਹ ਸਾਡੇ ਪਿੰਡ ਦੀ ਖੜੇ ਨੇ। ਲੈ ਲਿਆ ਖਜਲਾ? ਇਹਨਾਂ ਤੋਂ ਬਿਨਾ ਤਾਂ ਮੇਲਾ ਹੀ ਅਧੂਰਾ ਗਾ ਕਹਿੰਦੇ। ਲਓ ਬਈ, ਚੈੱਕ ਕਰੋ, ਚੈਰੀ ਚੂਰੀ ਪਾਈ ਹੋਈ ਆ ਪੂਰੀ ਉੱਪਰ। ਇੱਧਰ ਰੰਗ ਬਰੰਗੀ ਬਰਫੀ ਸਜਾਈ ਪਈ ਹੈਗੀ। ਲਓ ਭਾਈ, ਗੱਲਬਾਤ ਪੂਰੀ ਐਂਡ ਕਰੀ ਪਈ ਹੈਗੀ ਸਾਰੇ ਪਾਸੇ। ਕਿਉਂ, ਠੀਕ ਆ? ਤੇ ਲਓ ਭਾਈ, ਇੱਧਰ ਦੁਕਾਨਾਂ ਦੁਕਾਨਾਂ ਲੱਗੀਆਂ ਪਈਆਂ ਨੇਗੇ ਜੀ ਸਾਰੀਆਂ, ਜਵਾਕਾਂ ਚੱਲਣ ਵਾਲਾ ਸਮਾਨ, ਭਾਂਡਾ ਠੀਕਰ ਤੇ ਘਰ ਵਾਲੇ ਮਾੜੇ ਮੋਟੇ ਭਾਂਡੇ ਭੁੰਡੇ ਵਾਲੀਆਂ ਦੁਕਾਨਾਂ ਨੇ ਜਿਹੜੀਆਂ, ਉਹ ਮਗਰ ਕਈ ਲੱਗੀਆਂ ਹੋਈਆਂ ਨੇ ਪਿਛਲੇ ਪਾਸੇ ਨੂੰ ਜੀ। ਆਹ ਵੱਡਾ ਬਾਜ਼ਾਰ ਲੱਗਿਆ ਹੋਇਆ ਸੀ ਮੇਲੇ ਤੇ ਇਕੱਠ ਵੀ ਬਹੁਤ ਜ਼ਿਆਦਾ ਆਖਰੀ ਦਿਨ ਕਰਕੇ। ਬਾਕੀ ਥੋੜਾ ਜਿਹਾ ਮੌਸਮ ਵੀ ਠੀਕ ਹੋ ਗਿਆ ਨਾ ਹੁਣ, ਸ਼ਾਮ ਦਾ ਵੇਲਾ, ਉਹਦੇ ਕਰਕੇ ਇਕੱਠ ਬਾਹਲਾ ਜ਼ਿਆਦਾ ਹੈਗਾ। ਲਓ ਜੀ, ਇੱਧਰ ਦੇਖੋ ਤੁਸੀਂ।
ਆਇਓ, ਇਹ ਹੱਥ ਜੋੜ ਕੇ ਭਰਾਵਾਂ ਬੇਨਤੀ ਹੈ, ਥੋੜੀ ਸ਼ਾਂਤ ਵਾਲੀ ਭਰਾ ਕਰੋ, ਜਿੰਨੇ ਕਰੋ ਕਰਾਉਣਾ ਪਵੇ, ਥੋੜੀ ਸ਼ਾਂਤ ਹੋ ਜਾਣਾ।
ਆਪਾਂ ਇਹਨਾਂ ਨੂੰ ਖਜਲਾ ਬਣਦਾ ਦਿਖਾਉਣੇ ਆਗੇ ਤੇ ਹੁਣ ਤੇਲ 'ਚ ਤਲਿਆ ਜਾਊਗਾ ਇਹ। ਨਿਗਾਹ ਰੱਖਿਓ, ਗੌਰ ਰੱਖਿਓ ਕਿੰਨੇ ਬਣਦਾ ਖਜਲਾ। ਤੇ ਉਹ ਰੋਟੀ ਵਾਂਗੂ ਵਧਾ ਲਿਆ ਉਹਦੇ ਤੇ ਹੁਣ ਉਹਨੂੰ ਤੇਲ 'ਚ ਪਾ ਦੇਣਾ। ਆਹ ਲਓ, ਇਹਨਾਂ ਤੇਲ ਥੋੜਾ ਠੰਡਾ ਹੀ ਹੁੰਦਾ ਗਾ, ਜ਼ਿਆਦਾ ਗਰਮ ਨਹੀਂ ਹੁੰਦਾ ਹੈਗਾ ਤੇਲ। ਇਸ ਤੋਂ ਬਾਅਦ ਐਵੇਂ ਬਣ ਜਾਣਾ ਗਾ ਇਹਨੇ, ਐ ਹੁੰਦਾ ਖਜਰਾ ਤਿਆਰ ਜੀ। ਆਹ ਲਓ ਬਾਈ। ਲਓ ਜੀ, ਖਾਲਸਾ ਜੀ ਦੇ ਸਪੈਸ਼ਲ ਮੱਖਣ ਵਾਲੇ ਕੁਲਚੇ ਅਤੇ ਠੰਡੀ ਮਿੱਠੀ ਸ਼ਰਦਈ।
ਆਜੋ ਮੇਲਾ ਲੁੱਟ
ਆਓ ਭਾਈ ਕੁਲਚੇ ਖਾਲਸਾ ਜੀ ਦੇ।
ਆਜੋ ਵੀਰੇ, ਆਜੋ, ਮੇਲਾ ਲੁੱਟ ਲੋ, ਬਣ ਗਿਆ ਮੇਲਾ। ਆਜੋ ਵੀਰੇ, ਆਜੋ।
ਇਕੱਠ ਵੀ ਬਾਹਲਾ ਹੋਇਆ ਅੱਜ ਤਾਂ ਯਾਰ।
ਵਧੀਆ।
ਪਤਾ ਨਹੀਂ ਆਵਾਜ਼ ਕਿਹੋ ਜਿਹੀ ਸੁਣਦੀ ਹੋਊ, ਰੌਲਾ ਰੱਪਾ ਬਾਹਲਾ ਜ਼ਿਆਦੇ ਹੈਗਾ। ਮਾਈਕ ਲਾਇਆ ਹੋਇਆ ਆਪਾਂ, ਫੇਰ ਵੀ ਪਤਾ ਨਹੀਂ ਇਹ ਆਵਾਜ਼ ਕਿਵੇਂ ਆਉਂਦੀ ਹੋਊਗੀ ਤੁਹਾਡੇ ਕੋਲੇ।
PB 65 Mohali 308 number ਲੱਗਿਆ ਹੋਇਆ ਵੀਰੇ ਥਾਰ ਤੇ 4x4 ਆ।
ਤੇ ਥਾਰ ਦਿੱਤੀ ਜਾਣੀ ਹੈ ਜੀ ਜਿੱਤਣ ਵਾਲੇ ਨੂੰ। 100 ਰੁਪਏ ਦੀ ਪਰਚੀ ਪਾਓਗੇ, ਥਾਰ ਜਿੱਤੋਗੇ। ਤੇ ਥਾਰ ਗੱਡੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਾਈ ਉਹਨਾਂ ਨੇ ਕੋਲੇ ਖੜਾਈਆਂ ਹੋਈਆਂ ਨੇ ਸਾਰੀਆਂ। ਆਹ ਚੈੱਕ ਕਰੋ ਜੀ, ਇਹ ਥਾਰ ਆ ਜੀ, 30 ਪਿੱਛੇ 8 ਬੱਲੀਏ, PB 65 Mohali ਦਾ। ਲਓ ਨੰਬਰ ਚੈੱਕ ਕਰੋ ਗੱਡੀ ਦਾ, ਮਹਿੰਦਰਾ ਥਾਰ। ਤੇ ਵਿੱਚ ਬਾਈ ਬੈਠਾ ਸਿੱਧੂ ਮੂਸੇਵਾਲਾ ਆਪਣੇ ਡੈਡੀ ਜੀ ਨਾਲ। ਇਹ ਲਓ ਭਾਈ, 911 ਵੀ ਖੜਾਇਆ ਹੋਇਆ, ਜੌਂਡੀਅਰ ਵੀ ਖੜਾ ਗਾ ਬਾਈ ਕੋਲੇ।
811 ਵੀਰੇ ਮਹਿੰਦਰਾ ਦਾ HMT ਲੈ
ਆਹ ਲਓ ਭਾਈ HMT।
ਪੂਰੇ ਘੈਂਟ ਟਰੈਕਟਰ ਚੱਲਦਾ ਗਿਆ।
ਉਹ ਟਰਾਲੀ ਵੀ ਪਾਈ ਪਈ ਹੈਗੀ ਮਗਰ।
ਇੱਧਰ ਵੀਰੇ ਆਪਾਂ 50 ਰੁਪਏ ਦੇ ਵਿੱਚ ਬੰਦਾ ਗਲਾਸ ਸਿੱਟੇ, ਥਾਰ ਫ੍ਰੀ।
ਲੈ ਲੈ, ਕਹਿੰਦੇ ਵੀ
70 ਕਿਲੋ ਦਾ ਬੰਦਾ ਉੱਤੇ ਚੜ ਜੇ, ਟੁੱਟਣ ਦੀ ਗਾਰੰਟੀ ਆ।
ਇਹ ਕਹਿੰਦੇ ਵੀ 50 ਰੁਪਏ ਪਰਚੀ ਹੈਗੀ, ਆਹ ਬਾਲ ਨਾਲ ਉਹ ਪੰਜੇ ਦੇ ਪੰਜੇ ਗਿਲਾਸ ਸਿੱਟਣੇ ਆ ਤੇ ਜਿਹਨੇ ਸਿੱਟ ਤੇ ਉਹਨੂੰ ਥਾਰ ਮਿਲੂਗੀ ਜੀ।
ਵੀਰੇ 80 ਕਿਲੋ ਦਾ ਬੰਦਾ ਉੱਤੇ ਚੜ ਜੇ, ਟੁੱਟੂ ਨਹੀਂ, ਟੁੱਟ ਗਈ ਸਾਡੀ।
ਲਓ ਜੀ, ਤੇ ਭਾਈ ਇਹ ਗੇਮ ਆ ਗਈ, ਇਹ ਥਾਰ ਦਿੱਤੀ ਜਾਣੀ ਹੈਗੀ। ਅਸੀਂ ਸੁਣੀ ਜਾਂਦੇ ਸੀ ਕਿ ਉੱਧਰ ਖੜੇ ਬਾਈ ਕਹੀ ਜਾਂਦਾ ਸੀ ਕਿ ਕਹਿੰਦਾ ਵੀ ਥਾਰ ਦੇਣੀ ਆ ਥਾਰ, ਕਿਹਾ ਵੀ ਦੇਖੀਏ ਤਾਂ ਸਹੀ ਕਿਹੜੀ ਥਾਰ ਆ, ਤੇ ਇਹ ਥਾਰ ਸੀਗੀ ਭਾਈ। ਤੇ ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹੈਗੇ ਜੀ ਅੰਦਰ ਮੇਨ ਜਗ੍ਹਾ ਤੇ। ਲਓ ਭਾਈ, ਗੁੱਗਾ ਮਾੜੀ ਸੰਮਤੀ ਰਜਿਸਟਰ 1050 ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈਗਾ ਜੀ। ਇਹ ਸਾਰੀ ਕਮੇਟੀ ਹੈਗੀ ਜੀ ਤੇ ਇੱਧਰ ਫੋਟੋ ਲੱਗੀ ਹੋਈ ਹੈ ਜੀ ਗੁੱਗਾ ਜਾਹਰ ਜੀ।
ਆਜੋ ਆਜੋ ਵੀਰੇ, ਮੋਟਰਾਂ ਗੱਡੀ ਪਾਰਕਿੰਗ ਦੇ ਵਿੱਚ ਲਾਓ ਜੀ।
ਇਹ ਸਾਰੀ ਕਮੇਟੀ ਆ ਜੀ ਸਾਰੀ।
ਆਈਆਂ ਸੰਗਤਾਂ ਲੇਟ ਹੁੰਦੀਆਂ ਨੇ ਵੀਰੇ, ਸੱਤ ਗੁਲਿਆਂ ਕੋਲ ਰਹਿਣ ਦੀ ਸਹੂਲਤ ਹੈਗੀ, ਉਹਨਾਂ ਨਾਲ ਕੰਟੈਕਟ ਕਰ ਸਕਦੇ ਆ ਜੀ।
ਠੀਕ ਹੈ ਬਾਈ,
ਜੇ ਆਈਆਂ ਸੰਗਤਾਂ ਲੇਟ ਹੁੰਦੀਆਂ ਨੇ, ਇਹਨਾਂ ਕੋਲ ਰਹਿਣ ਦਾ ਪ੍ਰਬੰਧ ਕੀਤਾ ਹੋਇਆ, ਉੱਥੇ ਸੱਤ ਬੁਲਾ ਲਿਆ ਕਰੋ ਜੀ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਰਹਿ ਸਕਦੇ ਹੋ ਜੀ। ਧੰਨਵਾਦ ਜੀ।
ਧੰਨਵਾਦ ਬਾਈ। ਤੇ ਲਓ ਭਾਈ, ਜਿਹੜੇ ਕਲਾਕਾਰ ਪਹੁੰਚ ਰਹੇ ਨੇਗੇ ਉਰੇ, ਸ਼ਰੀਫ ਦਿਲਦਾਰ, ਜਸਪ੍ਰੀਤ ਜੱਸੀ, ਰਖਸ਼ਾਨਾ ਖਾਨ, ਰਣਜੀਤ ਸ਼ੇਰ ਚੀਨਾ ਗੁਰਪ੍ਰੀਤ ਕੌਰ।
ਮੋਟਰਸਾਈਕਲ ਗੱਡੀ ਪਾਰਕਿੰਗ ਦੇ ਵਿੱਚ ਲਾਓ ਜੀ।
ਤੇ ਆ ਜਾਓ, ਲੈ ਕੇ ਚੱਲਦੇ ਆ ਤੁਹਾਨੂੰ।
ਮੋਟਰਸਾਈਕਲ 20 ਰੁਪਏ, ਜੁੱਤੀ 50 ਰੁਪਏ। ਆਜੋ ਜੋ ਆਜੋ।
ਸੋ ਇਹ ਜਿਹੜਾ ਰਸਤਾ ਗਾ, ਇਹ ਜਾਂਦਾ ਗਾ ਜੀ ਗੁੱਗਾ ਮਾੜੀ ਨੂੰ। ਤੇ ਹਰ ਸਾਲ ਲੱਗਦਾ ਗਾ ਜੀ ਇਹ ਮੇਲਾ, 3 ਦਿਨ ਹੁੰਦਾ ਗਾ ਰਾਏਕੋਟ ਦੇ ਵਿੱਚ ਤੇ 5 ਦਿਨ ਹੁੰਦਾ ਗਾ ਛਪਾਰ ਦੇ ਵਿੱਚ। ਸੋ ਇੱਧਰ ਆ ਪ੍ਰਸ਼ਾਦ ਵਾਲੀਆਂ ਦੁਕਾਨਾਂ ਨੇਗੀਆਂ, ਮੱਥਾ ਟੇਕਦਾ ਗਾ ਅੰਦਰ, ਪ੍ਰਸ਼ਾਦ ਵਾਲੀਆਂ ਦੁਕਾਨਾਂ ਬਾਹਰ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਨੂੰ ਰਸਤਾ ਜਾਂਦਾ ਗਾ, ਸੰਗਤ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ ਤੇ ਉਸ ਤੋਂ ਬਾਅਦ ਮੇਲਾ ਗਿੱਲਾ ਦੇਖਦੀਆਂ ਨੇ, ਮੇਲਾ ਘੁੰਮਦੀਆਂ ਨੇ ਜੀ। ਤੇ ਮਾੜੀ ਕਾਫੀ ਪਿੱਛੇ ਨੂੰ ਆ ਕੇ ਹੈਗੀ ਬਾਜ਼ਾਰ ਚੋਂ, ਤੇ ਉਧਰਲੇ ਪਾਸੇ ਵੀ ਇਹ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇਗੀਆਂ। ਇਕੱਠ ਇੱਥੇ ਵੀ ਬਹੁਤ ਜ਼ਿਆਦਾ ਹੈਗਾ, ਪਰ ਇੱਥੇ ਪੈਦਲ ਆਉਣਾ ਪੈਂਦਾ ਹੈਗਾ, ਗੱਡੀ ਜਾਂ ਮੋਟਰਸਾਈਕਲ ਤਾਂ ਚਲੋ ਆ ਜਾਂਦਾ, ਗੱਡੀ ਨਹੀਂ ਆਉਂਦੀ ਇੱਧਰ ਨੂੰ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਉਹਦੇ ਕਰਕੇ। ਤੇ ਦੁਕਾਨਾਂ ਇੱਧਰ ਵੀ ਬਹੁਤ ਨੇ, ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਹੋਰ ਜਵਾਕਾਂ ਦੇ ਖੇਡਾਂ ਵਾਲੀਆਂ, ਕੱਪੜਾ ਲੀੜਾ ਤੇ ਖਾਣ ਪੀਣ ਵਾਲੀਆਂ ਦੁਕਾਨਾਂ। ਤੇ ਸਾਹਮਣੇ ਜਿਹੜਾ ਗੇਟ ਦਿਖਦਾ ਹੈਗਾ, ਲੜੀਆਂ ਲੱਗੀਆਂ ਹੋਈਆਂ ਨੇਗੀਆਂ ਜੀ, ਤੇ ਇਹੀ ਹੈ ਜੀ ਗੇਟ ਗੁੱਗਾ ਮਾੜੀ ਦਾ। ਤੇ ਮਾੜੀ ਦੇ ਅੰਦਰ ਚੱਲਦੇ ਆਂਗੇ ਆਪਾਂ ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਉਣੇ ਹੈਗੇ ਜੀ ਸਾਰੇ। ਤੇ ਲੜੀਆਂ ਲੁੜੀਆਂ ਲੱਗੀਆਂ ਹੋਈਆਂ ਨੇਗੀਆਂ, ਰਾਤ ਦਾ ਟਾਈਮ ਹੈਗਾ, ਥੋੜਾ ਜਿਹਾ ਸ਼ਾਮ ਦਾ ਟਾਈਮ ਹੈਗਾ ਤੇ ਸੋਹਣਾ ਲੱਗਦਾ ਹੈਗਾ ਮਾਹੌਲ ਹੁਣ। ਸੋ ਇਹ ਆ ਜੀ ਮਾੜੀ ਸਾਰੀ, ਤੇ ਲੜੀਆਂ ਲਾ ਕੇ ਸਜਾਵਟ ਕੀਤੀ ਹੋਈ ਹੈਗੀ ਜੀ ਸਾਰੇ ਕਿਤੇ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ ਤੇ ਕਾਫੀ ਵੱਡਾ ਮੇਲਾ ਹੈਗਾ ਜੀ ਇਹ।
ਮੈਂ ਉੱਥੇ ਬਾਬੇ ਨੂੰ ਕਿਹਾ, ਮੈਂ ਕਿਹਾ ਬਾਬਾ ਪਾਈ ਇਹਦੇ ਗਲ
ਹਾਂ, ਫੇਰ
ਮੈਂ ਕਿਹਾ ਇਹਦੇ ਗਲ ਚ ਸੱਪ ਪਾਈ ਭੱਜ ਲਿਆ।
ਇਹ ਕਹਿੰਦਾ, ਮੈਂ ਵੀ ਕਹਿੰਦਾ ਨਾਲ ਜਾਣਾ ਗਾ। ਮੈਂ ਕਿਹਾ ਚੰਡੋਲ ਤੇ ਬੈਠਾਂਗੇ, ਕਹਿੰਦਾ ਠੀਕ ਆ ਬਹਿ ਜਾਂਗੇ। ਜਦੋਂ ਆ ਕੇ ਦੇਖੇ ਚੰਡੋਲ, ਕਹਿੰਦਾ ਇਹ ਤੇ ਬੈਠਣਾ ਹੈਗਾ। ਕਿਸ਼ਤੀ ਜੀ ਦਿਖਾਈ ਜਦੋਂ ਇਹਨੂੰ, ਕਹਿੰਦਾ ਇਹਦੇ ਤੇ ਨਹੀਂ ਮੈਂ ਬਹਿੰਦਾ ਹੈਗਾ, ਮੇਰੇ ਤਾਂ ਲੇਰਾਂ ਨਿਕਲ ਗਈਆਂ ਇਹਦੀਆਂ ਉਹਦੇ।
ਹਬੀਬੀ, ਦੁਬਈ ਵਾਲਾ ਸ਼ੇਖ ਕਿੱਥੋਂ ਆ ਗਿਆ ਉਰੇ?
ਪੰਜਾਬ 'ਚ ਮੇਲਾ ਦੇਖਣ ਆਏ।
ਵੱਲਾ ਹਬੀਬੀ।
ਆ ਕੇ ਦਰਗਾਹ ਮੇਲੇ ਤੇ ਕੌਣ ਆਏ, ਕੌਣ ਆ ਬਈ ਜੀ?
ਉਹ ਲਾ ਲੋ।
ਆਵੇ ਬਾਈ ਜੀ, ਸੰਦੇਲਾ ਰਿਜ਼ੋਰਟ ਰਾਏਕੋਟ, ਪਾਰਕਿੰਗ, ਪਾਰਕਿੰਗ, ਪਾਰਕਿੰਗ।
ਖੁੱਲ ਗਈ, ਖੁੱਲ ਗਈ, ਖੁੱਲ ਗਈ।
ਪਾਰਕਿੰਗ ਬਾਈ ਜੀ, ਹਰ ਸਾਲ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਦੇਲਾ ਰਿਜ਼ੋਰਟ ਰਾਏਕੋਟ, ਪਾਰਕਿੰਗ, ਪਾਰਕਿੰਗ, ਪਾਰਕਿੰਗ। Scooter, motorcycle ਬਹੁਤ ਚੋਰੀ ਹੁੰਦੀ ਆ, ਇਸੇ ਕਾਰਨ ਕਰਕੇ ਪਾਰਕਿੰਗ ਲਾਉਂਦੇ ਆ ਆਪਾਂ ਹਰ ਸਾਲ। ਇਸ ਸਾਲ ਵੀ ਲਾਈ ਹੈ ਸਕੂਟਰ ਮੋਟਰਸਾਈਕਲ ਪਾਰਕਿੰਗ।
ਇੱਧਰ ਭਾਈ ਲਾਟਰੀ ਆ ਗਈ ਇਹ।
ਸਕੂਟਰ ਮੋਟਰਸਾਈਕਲ ਪਾਰਕਿੰਗ ਇੱਧਰ ਆ ਜੀ, ਸਕੂਟਰ ਮੋਟਰਸਾਈਕਲ ਪਾਰਕਿੰਗ। ਭੁਲੇਖੇ ਨਾਲ ਵੀ ਕਿਤੇ ਕੋਈ ਜੀ ਮੋਟਰਸਾਈਕਲ ਆ ਜਾਵੇ ਉੱਥੇ ਨਾ ਖੜਾ ਕੇ
100 ਰੁਪਈਆ ਕੂਪਨ ਜੀ। ਸਾਰੇ ਵੀਰਾਂ ਨੂੰ ਐਤਵਾਰ ਨੂੰ ਠੀਕ 5 ਵਜੇ ਲੱਕੀ ਡਰਾ ਕੱਢਿਆ ਜਾਊਗਾ।
ਪਾਰਕਿੰਗ ਤੇ ਲਾਓ, ਕੀਤੇ ਨੂੰ ਹਵਾ ਪਤਾ ਕੁਲਦੀਪ
ਆਪਣੇ ਬੱਚਿਆਂ ਦੇ ਨਾਂ ਤੇ 100 ਰੁਪਈਆ ਕੂਪਨ ਪਾਓ ਜੀ ਤੇ ਲੱਕੀ ਡਰਾ ਆਪਣੇ ਇੱਕ ਬਰਫੀ ਦਾ ਡੱਬਾ ਗਿਫਟ ਕੀਤਾ ਜਾਊਗਾ ਸਾਡੇ ਕੰਨੀਓਂ ਤੇ ਮਾਨ ਸਨਮਾਨ ਨਾਲ ਉਹਨਾਂ ਦੇ।
ਹਾਂ, ਟੇਕ ਆਏ ਅੰਦਰ ਆਪਾਂ ਤੇ ਰਾਤ ਦਾ ਮਾਹੌਲ ਦੇਖੋ ਬਈ ਹੁਣ।
ਨਹੀਂ ਬਾਬੂ ਜੀ ਪਿਆ।
ਆਹ ਸਵਾਦ ਆਉਂਦਾ ਗਾ ਰਾਤ ਨੂੰ ਮੇਲੇ ਘੁੰਮਣ ਦਾ।
ਆਓ ਬਾਬਾ ਧੰਨਵਾਦ ਰੋ ਜਿਸ ਨੇ ਮੋਸੀ ਕਦੀ ਕਾ ਕਰਦੇ ਆ ਤੇ ਕ੍ਰਿਸ਼ਨ ਸਾਡੀ ਸਾਹਮਣੇ ਦੂਰ ਦੀ ਹੈ ਕਦੀ।
ਆਓ ਦੇਖੋ ਚੰਡੋਲ।
ਤੇ ਮੇਲਾ ਲਗਭਗ ਸਾਰਾ ਆਪਾਂ ਤੁਹਾਨੂੰ ਦਿਨੇ ਦਿਖਾਈ ਦਿੱਤਾ ਸੀਗਾ, ਦੁਕਾਨਾਂ ਵਗੈਰਾ। ਤੇ ਹੁਣ ਆਪਾਂ ਚੱਲਦੇ ਆਂਗੇ ਜੀ, ਜਿਹਦਾ ਆਪਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀਗਾ ਵੀ ਰਾਤ ਨੂੰ ਜਾਵਾਂਗੇ, ਲਾਈਟਾਂ ਲੂਟਾਂ ਲੱਗੀਆਂ ਹੋਣਗੀਆਂ। ਤੇ ਉਹ ਆ ਜੀ ਇੱਧਰਲੇ ਪਾਸੇ, ਆ ਦੇਖੋ, ਆਹ ਚੰਡੋਲ, ਕਿਸ਼ਤੀਆਂ, ਝੂਲੇ ਝਾਲੇ, ਇਹ ਸਾਰੇ ਲਾਈਟਾਂ ਲੱਗੀਆਂ ਹੋਈਆਂ ਨੇ ਰਾਤ ਨੂੰ। ਤੇ ਇਹਨਾਂ ਕਰਕੇ ਆਪਾਂ ਰਾਤ ਨੂੰ ਆਏ ਆਗੇ। ਇਹ ਦਿਖਾਉਣੇ ਹੈਗੇ ਆਪਾਂ ਤੁਹਾਨੂੰ ਰਾਤ ਦਾ ਕੀ ਮਾਹੌਲ ਚਾਲ ਹੈਗਾ। ਇਕੱਠ ਰਾਤ ਨੂੰ ਵੀ ਬਹੁਤ ਹੈਗਾ ਉਰੇ, ਪੂਰਾ ਇਕੱਠ ਹੈਗਾ ਵੀ, ਲੋਕ ਫੈਮਲੀਆਂ ਨਾਲ ਆਉਂਦੇ ਹੈਗੇ। ਲਓ ਬਈ, ਇਹ ਚੰਡੋਲ ਆ ਜੀ। ਇੱਧਰ ਆ ਕਿਸ਼ਤੀ ਹੈਗੀ ਤੇ ਆ ਛੋਟੀ ਕਿਸ਼ਤੀ ਤੇ ਜਵਾਕਾਂ ਵਾਲੇ ਝੂਲੇ ਹੈਗੇ। ਤੇ ਆਪਾਂ ਚੰਡੋਲ ਤੇ ਬੈਠਦੇ ਆ ਤੇ ਚੰਡੋਲ ਤੇ ਬੈਠ ਕੇ ਤੁਹਾਨੂੰ ਉੱਪਰੋਂ ਦਿਖਾਉਣੇ ਹੈਗੇ ਆਸੇ ਪਾਸੇ ਦਾ ਮਾਹੌਲ ਵੀ, ਪੂਰਾ ਮੇਲਾ ਉੱਪਰੋਂ ਬੈਠ ਕੇ ਦਿਖੂ ਆਪਾਂ ਨੂੰ। ਤੇ ਭਾਈ ਮੈਕ ਲਾਤੇ ਆਪਾਂ। ਕੀ ਹਾਲ ਆ? ਠੀਕ ਠਾਕ ਬਾਬੇ। ਕੀ ਹਾਲ ਆ ਬਾਈ? ਛੋਟਾ ਕੀ ਹਾਲ ਆ ਜੀ? ਤੇ ਮੈਕ ਲਾਤੇ ਆਪਾਂ ਤੇ ਹੁਣ ਆਵਾਜ਼ ਆ ਜਿਹੜੀ ਸਿੱਧੀ ਫੋਨ ਦੇ ਮਾਈਕ ਦੇ ਵਿੱਚੋਂ ਆਊਗੀ, ਫੋਨ ਦੇ ਮਾਈਕ ਦੇ ਵਿੱਚ ਰਿਕਾਰਡ ਹੋਊਗੀ। ਤੇ ਆਪਾਂ ਟਿਕਟ ਲੈਣੇ ਆਗੇ, ਚੰਡੋਲ ਤੇ ਬੈਠਾਂਗੇ ਹੁਣ ਆਪਾਂ। ਚੰਡੋਲ ਤੇ ਲੈਣੇ ਆ ਝੂਟਾ, ਟਿਕਟ ਲੈਣੇ ਆਗੇ ਆਪਾਂ ਤੇ ਉੱਪਰੋਂ ਬੈਠ ਕੇ ਦਿਖਾਉਣੇ ਆਗੇ ਤੁਹਾਨੂੰ ਸਾਰਾ ਕੁਝ। ਤਾਂ ਬਈ ਲੈ ਲਈਆਂ ਆਪਾਂ ਤੇ 80 ਰੁਪਏ ਦੀ ਟਿਕਟ ਦਿੱਤੀ ਹੈਗੀ ਇੱਕ। ਆ ਜਵਾਕ ਦੀ ਵੀ ਨਹੀਂ ਮਾਫ ਕਰੀ ਇਹਨਾਂ ਨੇ।
ਉਹ ਬੱਸ ਵਾਲੇ ਵੀ ਅੱਧੀ ਲੈਂਦੇ ਆ।
ਹੋਰ ਉਹ ਤਾਂ ਬੱਸ ਵਾਲੀ ਵੀ ਅੱਧੀ ਲੈਂਦੇ ਨੇਗੇ, ਇਹ ਤਾਂ ਫੇਰ ਚੰਡੋਲ ਆ।
ਇੱਥੇ ਭੂੰਡ ਬਹੁਤ ਆ ਦੇਖ ਕੇ।
ਇਹ 80 ਰੁਪਈਆ 'ਚ ਪੈ ਗਿਆ ਜੀ, 80 ਰੁਪਏ ਤੇਰੇ ਕੰਨੀ ਰਹਿੰਦੇ ਹੈਗੇ ਮੇਰੇ, ਠੀਕ ਹੈ, ਲੈਣੇ ਆ ਤੇਥੋਂ ਮੈਂ। ਤੇ ਇੱਧਰ ਚੱਲਦੇ ਆਂਗੇ ਆਪਾਂ ਉੱਪਰ, ਫਿਰ ਬਹਿੰਦੇ ਆਂਗੇ ਚੰਡੋਲ ਦੇ ਵਿੱਚ, ਦਿੰਨੇ ਆ ਗੇੜਾ। ਚੰਡੋਲ 'ਚ ਬੈਠ ਕੇ ਇਹੋ ਜਿਹਾ ਮਾਹੌਲ ਹੈਗਾ ਬਾਈ ਉੱਪਰੋਂ ਮੇਲੇ ਦਾ।
ਘੁੰਮਦੇ ਵੀ ਤੇਜ਼ ਆ ਮੇਰੇ।
ਹਾਂ, ਕਿਉਂ ਡਰ ਤਾਂ ਨੀ ਲੱਗਦਾ? ਲੱਗਦਾ ਮੂੰਹ ਉੱਡਿਆ ਪਿਆ ਹੈਗਾ। ਤੈਨੂੰ ਲੱਗਦਾ ਪੁੱਤ ਡਰ ਲੱਗਦਾ ਨਹੀਂ? ਉਹ ਦੇਖ ਲੈ, ਜਮਾ ਨਹੀਂ ਡਰਦੀ ਕੁੜੀ, ਉਹੀ ਡਰੀ ਜਾਂਦਾ ਗਾ ਤੂੰ।
ਇਹ ਕਹਿੰਦੀ ਇਹ ਤੋਂ ਵੀ ਬੜਾ ਆਉਣਾ ਚਾਹੀਦਾ ਚੜੋਲ।
ਆਹ ਕਰਦਾ ਕੰਮ, ਆਹ ਕੰਮ ਕਰਦਾ ਮੈਂ ਤਾਂ ਪਹਿਲੀ ਵਾਰ ਜਾਣਾ।
ਇਹ ਚੱਲ।
ਆ ਥੱਲੇ ਉਤਰਦਾ ਨਾ, ਜ਼ਿਆਦਾ ਕੰਮ ਕਰਾਂ। ਹੌਲੀ ਚਲਾ ਲਾ ਫੜਵਾ।
ਇਹਦਾ ਹੀ ਮੂੰਹ ਉੱਡ ਗਿਆ। ਨਹੀਂ, ਇਹ ਤਾਂ ਵਧੀਆ ਬੈਠੀ ਹੈਗੀ।
ਇਹ ਤਾਂ ਬਹੁਤ ਵਧੀਆ ਬੈਠੀ ਹੈ।
ਆ ਕਿਉਂ ਹੋਰ? ਬਸ ਕੋ ਤੋੜਤਾ ਓਏ। ਤੇ ਇੱਥੇ ਹੀ ਕਰਦੇ ਜੀ ਖਤਮ ਆਪਣੀ ਵੀਡੀਓ। ਧੰਨਵਾਦ।